ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸੀਨੀਅਰ ਜਰਨਲਿਸਟ Parminder Singh Raipur ਜੁੜੇ ਨੇ। ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਧੰਨਵਾਦ।
ਜੀ ਸਤਿ ਸ਼੍ਰੀ ਅਕਾਲ ਪਰਮਿੰਦਰ ਜੀ। ਦੇਸ਼ ਦੀ ਜਿਹੜੀ ਸਾਡੇ ਦੀ ਪੋਲੀਟੀਕਲ ਲੀਡਰਸ਼ਿਪ ਹੈ, ਕਿਤੇ ਨਾ ਕਿਤੇ ਪਤਾ ਨਹੀਂ ਕਿਉਂ ਇਹ ਨਿਘਾਰ ਵੱਲ ਸਿਸਟਮ ਸਾਰਾ ਜਾ ਰਿਹਾ। ਤੁਸੀਂ ਪੂਰੇ ਦੇਸ਼ ਦੇ ਵਿੱਚ ਨਿਗਾਹ ਮਾਰ ਕੇ ਦੇਖ ਲਓ ਤੇ ਕਦੇ ਲਿਕਰ ਪਾਲਿਸੀ ਦਾ ਮਾਮਲਾ ਆ ਜਾਂਦਾ, ਕਦੇ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਦਾ ਨਸ਼ਿਆਂ ਦੇ ਨਾਲ ਜੁੜਿਆ ਹੋਇਆ ਮਾਮਲਾ ਆ ਜਾਂਦਾ, ਜਾਂ ਪੋਲੀਟਿਕਸ ਦੇ ਵਿੱਚ ਨਿੱਜੀ ਤੌਰ 'ਤੇ ਵੀ ਇੱਕ ਦੂਜੇ ਦੇ ਉੱਪਰ ਅਟੈਕ ਹੁੰਦੇ ਨੇ ਕਿ ਫਲਾਣਾ ਮੰਤਰੀ ਦਾਰੂ ਪੀਂਦਾ। ਇੱਦਾਂ ਦਾ ਜਿਹੜਾ ਸਿਸਟਮ ਹੈਗਾ ਚੱਲਿਆ ਆ ਰਿਹਾ ਹੁਣ ਤੱਕ ਉਹ ਪੋਲੀਟੀਕਲ ਲੀਡਰਸ਼ਿਪ ਦੇ ਉੱਪਰ। ਹਾਲਾਂਕਿ ਵੱਡਾ ਇੱਕ ਸਵਾਲ ਇਹ ਚਿੰਨ੍ਹ ਹੈ ਕਿ ਨਸ਼ੇ ਨੂੰ ਲੈ ਕੇ ਪੋਲੀਟੀਕਲ ਲੀਡਰਸ਼ਿਪ ਦੇ ਉੱਪਰ ਸਵਾਲ ਹੋਣੇ ਚਾਹੀਦੇ ਨੇ ਜਾਂ ਨਹੀਂ, ਜਾਂ ਫਿਰ ਪੋਲੀਟੀਕਲ ਲੀਡਰਸ਼ਿਪ ਰਹਿਤ ਹੋਣੀ ਚਾਹੀਦੀ ਹੈ ਇਸ ਚੀਜ਼ ਤੋਂ, ਕਿਉਂਕਿ ਪੋਲੀਟੀਕਲ ਲੀਡਰਸ਼ਿਪ ਹੀ ਦਾਅਵਾ ਕਰਦੀ ਹੈ ਇਸ ਗੱਲ ਦਾ ਕਿ ਅਸੀਂ ਤਾਂ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਨਸ਼ਾ, ਉਸ ਨਸ਼ੇ ਤੋਂ ਅਸੀਂ ਸਮਾਜ ਨੂੰ ਬਚਾਉਣਾ, ਇਹ ਸਾਡੀ ਜ਼ਿੰਮੇਵਾਰੀ ਹੈ। ਇਸ ਦੇ ਉੱਪਰ ਸਾਰੀਆਂ ਪੋਲੀਟੀਕਲ ਪਾਰਟੀਆਂ ਵੋਟ ਲੈਂਦੀਆਂ ਨੇ। ਅੱਜ Sucha Singh Langah ਜਿਹੜੇ ਸਾਬਕਾ ਮੰਤਰੀ ਵੀ ਰਹੇ ਨੇ, ਪੰਥਕ ਲੀਡਰ ਆਪਣੇ ਆਪ ਨੂੰ ਦੱਸਦੇ ਨੇ, ਪਹਿਲਾਂ ਉਹਨਾਂ ਦੀ ਇੱਕ ਪਰਸਨਲ ਵੀਡੀਓ ਆਈ ਸੀ, ਪੰਥ ਦੇ ਵਿੱਚੋਂ ਛੇਕ ਕੇ ਵੀ ਗਏ ਸੀ। ਹੁਣ ਉਹਨਾਂ ਦਾ ਬੇਟਾ ਸ਼ਿਮਲੇ ਦੇ ਵਿੱਚ ਗ੍ਰਿਫਤਾਰ ਹੁੰਦਾ ਚਿੱਟੇ ਦੇ ਨਾਲ। ਇਹ ਕਿਸ ਪਾਸੇ ਵੱਲ ਸਿਸਟਮ ਤੁਰ ਗਿਆ ਜੀ?
ਗੁਰਜਿੰਦਰ ਜੀ, ਗੱਲ ਸੋਚਣ ਵਾਲੀ ਤਾਂ ਇਹ ਹੁੰਦੀ ਹੈ ਮੇਨ ਤਾਂ ਕਿ ਜਿਹੜਾ ਜਦੋਂ ਆਪਾਂ ਪਰਸਨਲ ਲਾਈਫ ਲੈਂਦੇ ਹਾਂ ਉਹ ਥੋੜ੍ਹੀ ਡਿਫਰੈਂਟ ਹੁੰਦੀ ਹੈ, ਜਦੋਂ ਸੋਸ਼ਲ ਆਪਾਂ ਵਿਚਰਦੇ ਹਾਂ ਉਦੋਂ ਵੱਖਰਾ ਹੁੰਦਾ, ਜਦੋਂ ਆਪਾਂ ਕਿਸੇ ਨੂੰ ਲੀਡ ਕਰ ਰਹੇ ਹੁੰਦੇ ਹਾਂ, ਖਾਸ ਕਰ ਇੱਕ ਸਟੇਟ ਨੂੰ ਕਹਿ ਲਓ, ਕੰਟਰੀ ਨੂੰ ਕਹਿ ਲਓ, ਜਿੱਦਾਂ ਉਹ ਜਿਹਦੀ ਜ਼ਿੰਮੇਵਾਰੀ ਟੋਟਲੀ ਸਾਡੇ ਸਿਰ 'ਤੇ ਸੌਂਪੀ ਹੁੰਦੀ ਹੈ ਲੋਕਤੰਤਰ ਦੇ ਵਿੱਚ ਲੋਕਾਂ ਨੇ ਕਿ ਅਸੀਂ ਉਹਨਾਂ ਨੂੰ ਚੰਗਾ ਪ੍ਰਸ਼ਾਸਨ, ਚੰਗਾ ਰਾਜ, ਚੰਗੇ ਸਿਸਟਮ ਦੀ ਦੇਣ ਦੀ ਗੱਲ ਕਰਦੇ ਆ, ਉਹਨਾਂ ਦੇ ਬੱਚਿਆਂ ਦੇ ਭਵਿੱਖ ਦੀ ਗੱਲ ਕਰਦੇ ਆ, ਤਾਂ ਉਹ ਸਿਸਟਮ ਦੇ ਵਿੱਚ ਜਦੋਂ ਬੰਦਾ ਅੱਗੇ ਆ ਕੇ ਲੀਡ ਕਰ ਰਿਹਾ ਹੁੰਦਾ ਨਾ, ਤਾਂ ਉੱਥੇ ਤਾਂ ਇਹ ਗੱਲਾਂ ਮਤਲਬ ਕਿ ਸ਼ੋਭਦੀਆਂ ਹੀ ਨਹੀਂ ਹੁੰਦੀਆਂ ਕਿ ਤੁਸੀਂ ਆਪਣੀ ਪਰਸਨਲ ਨਿੱਜੀ ਲਾਈਫ ਹੈ ਜਿਹੜੀ ਉਹਨੂੰ ਵੀ ਨਾਲ ਨਾਲ ਲੈ ਕੇ ਤੁਰੋ। ਠੀਕ ਹੈ, ਉਹ ਜਦੋਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਪਰਸਨਲ ਲਾਈਫ ਨਹੀਂ ਹੁੰਦੀ, ਹੁੰਦੀ ਹੈ, ਲੀਡਰ ਦੀ ਵੀ ਹੁੰਦੀ ਹੈ, ਖਿਡਾਰੀ ਦੀ ਵੀ ਹੁੰਦੀ ਹੈ, ਕਲਾਕਾਰ ਦੀ ਵੀ ਹੁੰਦੀ ਹੈ, ਸਾਰਿਆਂ ਦੀ ਹੁੰਦੀ ਹੈ, ਪਰ ਉਹਦੇ 'ਚ ਸਮਝ ਕੇ, ਸੋਚ ਸਮਝ ਕੇ ਲਿਮੀਟੇਸ਼ਨਸ ਜਿਹੜੀਆਂ ਹੈਗੀਆਂ ਉਹ ਨਾਲ ਲੈ ਕੇ ਚੱਲਣੀਆਂ ਜ਼ਰੂਰੀ ਹੋ ਜਾਂਦੀਆਂ ਨੇ।
ਪਰ ਪਰਮਿੰਦਰ ਜੀ, ਜੀ ਇੱਕ ਗੱਲ ਮੈਂ ਸੌਰੀ ਤੁਹਾਨੂੰ ਵਿੱਚ ਰੋਕ ਰਿਹਾ, ਇੱਕ ਗੱਲ ਤਾਂ ਇਹ ਵੀ ਹੈਗੀ ਆ ਨਾ ਕਿ ਜਿਹੜਾ ਬੰਦਾ ਅਗਵਾਈ ਕਰ ਰਿਹਾ ਲੋਕਾਂ ਦੀ, ਉਹਦੀ ਜਿਹੜੀ ਪਰਸਨਲ ਲਾਈਫ ਹੈ ਤੇ ਉਹਦੀ ਤਾਂ ਪਰਸਨਲ ਲਾਈਫ ਰਹੀ ਨਹੀਂ ਨਾ, ਪਬਲਿਕ ਲਾਈਫ ਹੋ ਗਈ।
ਇੱਥੇ ਤੱਕ ਕੀ ਆ। ਹਾਂਜੀ
ਜਿਹੜਾ ਬੰਦਾ ਲੋਕਾਂ ਦੀ ਅਗਵਾਈ ਕਰ ਰਿਹਾ, ਆਪ ਸਾਰੀ ਰਾਤ ਉਹ ਨਸ਼ੇ ਦੇ ਵਿੱਚ ਡੱਕ ਕੇ ਪੈਂਦਾ, ਚਿੱਟਾ ਪੀਂਦਾ, ਅਫੀਮ ਖਾਂਦਾ, ਭੁੱਕੀ ਖਾਂਦਾ ਉਹ ਲੀਡਰ ਮੰਨ ਲਓ ਤੁਸੀਂ, ਅਗਲੇ ਦਿਨ ਲੋਕਾਂ ਨੂੰ ਉਹ ਉੱਠ ਕੇ ਕਹੇ ਕਿ ਮੈਂ ਨਸ਼ੇ ਤੋਂ ਪੰਜਾਬ ਨੂੰ ਬਚਾਉਣਾ, ਤੁਸੀਂ ਨਸ਼ਾ ਨਾ ਕਰਿਓ, ਤੁਹਾਡੇ ਧੀਆਂ ਪੁੱਤਾਂ ਦਾ ਮੈਂ ਰਾਖਾ। ਆਪ ਸਾਰੀ ਰਾਤ ਨਸ਼ਾ ਕਰਦਾ ਰਿਹਾ। ਜਦੋਂ ਉਹਨੂੰ ਸਵਾਲ ਹੋਇਆ ਕਿ ਤੂੰ ਨਸ਼ਾ ਕਿਉਂ ਕਰਦਾ, ਉਹ ਕਹੇ ਨਹੀਂ ਨਹੀਂ ਮੇਰੀ ਤਾਂ ਜੀ ਪਬਲਿਕ ਲਾਈਫ ਨਹੀਂ, ਇਹ ਤਾਂ ਮੇਰੀ ਪ੍ਰਾਈਵੇਟ ਲਾਈਫ ਹੈ। ਮਤਲਬ ਜਿਹੜਾ ਬੰਦਾ ਪਬਲਿਕ ਡੋਮੇਨ ਦੇ ਵਿੱਚ ਉਹਦੀ ਪ੍ਰਾਈਵੇਟ ਲਾਈਫ ਦਾ ਕੀ ਇੰਪੈਕਟ ਪਊਗਾ, ਗੱਲ ਤਾਂ ਇਹ ਵੀ ਹੈ ਨਾ।
ਹਾਂ, ਮੈਂ ਉਹੀ ਗੱਲ ਕਰਦਾ ਸੀ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਲੀਡ ਕਰ ਰਹੇ ਹੁੰਦੇ ਨਾ, ਜਦੋਂ ਸਾਡੇ ਤੇ ਲੋਕ ਭਰੋਸਾ ਕਰਦੇ ਹੁੰਦੇ ਆ, ਚੰਗੇ ਸਿਸਟਮ ਦੀ ਆਸ ਰੱਖਦੇ ਹੁੰਦੇ ਆ, ਤਾਂ ਉਹਦੇ ਵਿੱਚ ਤਾਂ ਬਹੁਤ ਸਾਰਾ ਕੁਝ ਸੋਚ ਸਮਝ ਕੇ ਚੱਲਣਾ ਹੁੰਦਾ। ਖਾਸ ਕਰ ਪੰਜਾਬ ਵਰਗੇ ਸਟੇਟ ਦੇ ਵਿੱਚ ਜਿੱਥੇ ਨਸ਼ੇ ਨਾਲ ਹਰ ਰੋਜ਼ ਅਨੇਕਾਂ ਜਾਨਾਂ ਜਾ ਰਹੀਆਂ ਨੇ, ਔਰ ਖਾਸ ਕਰ ਨੌਜਵਾਨ ਪੀੜ੍ਹੀ ਜਿੱਥੇ ਗਰਕ ਹੋ ਰਹੀ ਹੁੰਦੀ ਆ, ਔਰ ਖਾਸ ਕਰ ਇਹ ਵੱਡੀ ਗੱਲ ਕਰ ਲਈਏ ਆਪਾਂ ਕਿ ਜਿੱਥੇ ਪੋਲੀਟੀਕਲ ਜਿਹੜੇ ਲੀਡਰ ਬਣਦੇ ਨੇ ਜਾਂ ਜਿਨ੍ਹਾਂ ਨੇ ਵੋਟਾਂ ਲੈ ਕੇ ਰਾਜ ਕਰਨਾ ਹੁੰਦਾ, ਉਹ ਆ ਕੇ ਦਮਗਜੇ ਮਾਰਦੇ ਨੇ, ਲੱਕ ਤੋੜ ਦਾਂਗੇ ਜੀ ਨਸ਼ੇ ਦਾ, ਹਾਂਜੀ ਉਹ ਅਸੀਂ ਨਸ਼ਾ ਨਹੀਂ ਕਰਨ ਦਿੰਦੇ, ਅਸੀਂ ਨਸ਼ੇ ਨੂੰ ਥੰਮ ਲਾ ਦਾਂਗੇ, ਰੋਕ ਦਾਂਗੇ, ਸੌ ਦਿਨ ਚ ਇਹ ਹੋ ਜਾਊਗਾ ਜੀ, ਬਥੇਰੇ ਲੋਕ ਆਏ। ਪਰ ਉਹ ਉੱਥੇ ਤਾਂ ਇਹ ਗੱਲ ਬਿਲਕੁਲ ਸ਼ੋਭਦੀ ਨਹੀਂ ਨਾ ਹੁੰਦੀ। ਜਦੋਂ ਅਸੀਂ ਮੰਨ ਰਹੇ ਹਾਂ ਕਿ ਜਦੋਂ ਅਸੀਂ ਸੱਤਾ 'ਚ ਬੈਠੇ ਹਾਂ ਤਾਂ ਸਾਨੂੰ ਸਾਡੇ ਵੱਲ ਲੋਕ ਦੇਖਦੇ ਨੇ, ਆ ਆਸ ਰੱਖਦੇ ਨੇ ਕਿ ਸਾਡੇ ਬੱਚਿਆਂ ਦਾ ਭਵਿੱਖ ਇਹਨਾਂ ਦੇ ਹੱਥ 'ਚ ਆ, ਤਾਂ ਸਾਨੂੰ ਚੰਗੀਆਂ ਸਹੂਲਤਾਂ ਦੇਣੀਆਂ ਨੇ। ਤਾਂ ਉੱਥੇ ਜੇ ਤੁਸੀਂ ਨਸ਼ਾ ਕਰਕੇ ਇੱਦਾਂ, ਚਾਹੇ ਤੁਹਾਡੇ ਬੱਚੇ ਨੇ, ਚਾਹੇ ਤੁਹਾਡਾ ਪਰਿਵਾਰ ਹੈ, ਜਾਂ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਐਜ਼ ਏ ਲੀਡਰ, ਹੈ ਨਾ, ਨਿੱਜੀ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ ਨੇ, ਤਾਂ ਮੇਰੇ ਖਿਆਲ ਨਾਲ ਇੱਥੇ ਸੋਸ਼ਲੀ ਜੇ ਆਪਾਂ ਬਿਆਨ ਦੇ ਦਈਏ ਤਾਂ ਉਹ ਹੈਗਾ ਵੀ ਸ਼ਰਮ ਦਾ ਘਾਟਾ ਇਹਨਾਂ ਨੂੰ। ਤੇ ਜੇ ਜੇ ਆਪਾਂ ਲੀਗਲੀ ਗੱਲ ਕਰੀਏ ਤਾਂ ਮੇਰੇ ਖਿਆਲ ਨਾਲ ਇੱਕ ਕਾਨੂੰਨ ਇੱਦਾਂ ਦਾ ਬਣ ਜਾਣਾ ਚਾਹੀਦਾ। ਇਹ ਤਾਂ ਹੁਣ ਸਮੇਂ ਦੀ ਮੰਗ ਹੈ, ਲੋਕਾਂ ਨੂੰ ਵੀ ਮੰਗ ਕਰਨੀ ਚਾਹੀਦੀ ਆ। ਵੱਡੇ ਵੱਡੇ ਵਕੀਲ ਬੈਠੇ ਨੇ ਜਿਹੜੇ ਕੇਵਲ ਤੇ ਕੇਵਲ ਆਪਾਂ ਕਹਿ ਲਓ ਕਿ ਲੋਕਾਂ ਲਈ ਪੈਸੇ ਲਈ ਲੜਦੇ ਨੇ ਲੋਕਾਂ ਦੇ ਕੇਸ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੋਚ ਸੋਚਣਾ ਚਾਹੀਦਾ। ਬੱਚੇ ਤਾਂ ਉਹਨਾਂ ਦੇ ਵੀ ਸਮਾਜ 'ਚ ਨੇ ਕਿ ਉਹ ਇੱਦਾਂ ਦੀਆਂ ਕੋਈ ਜਿਹੜੀਆਂ ਪਟੀਸ਼ਨਾਂ ਪਾਉਣ ਜਿਹਨਾਂ ਜਿੱਥੇ ਇਹਨਾਂ ਨੂੰ ਘੜੀਸਿਆ ਜਾ ਸਕੇ, ਇਹ ਲੀਡਰਾਂ ਨੂੰ ਜਿਹੜੇ ਨਸ਼ੇ ਕਰਦੇ ਨੇ, ਨਸ਼ੇ ਦਾ ਵਪਾਰ ਕਰਦੇ ਨੇ, ਸਮਗਲਿੰਗ ਕਰਦੇ ਨੇ, ਚਾਹੇ ਇੱਦਾਂ ਦੀ ਨਿੱਜੀ ਵੀਡੀਓਜ਼ ਉਹਨਾਂ ਦੀਆਂ ਬਾਹਰ ਵਾਇਰਲ ਹੁੰਦੀਆਂ ਨੇ, ਉਹਨਾਂ ਦੇ ਉੱਤੇ ਤੁਰੰਤ ਰੋਕ ਲਗਾਈ ਜਾਣੀ ਚਾਹੀਦੀ ਹੈ। ਉਹ ਕਾਨੂੰਨ ਬਣਨਾ ਚਾਹੀਦਾ, ਸਜ਼ਾਵਾਂ ਸਖਤ ਹੋਣੀਆਂ ਚਾਹੀਦੀਆਂ ਨੇ। ਔਰ ਇੱਕ ਗੱਲ ਹੋਰ ਮੈਂ, ਜਿਵੇਂ ਹੁਣ Sucha Singh Langah ਦਾ ਨਾਮ ਆ ਰਿਹਾ ਹੈ ਉਹਦੇ ਮੁੰਡੇ ਦਾ, ਤਾਂ ਉਹ ਅਸਲ 'ਚ ਕੀ ਗੱਲ ਹੈ, ਫਿਲਹਾਲ ਜਾਂਚ ਤਾਂ ਚੱਲ ਰਹੀ ਹੈ, ਪੁਲਿਸ ਨੇ ਪੁਸ਼ਟੀ ਕਰਨੀ ਹੈ ਕੀ ਹੈ, ਕੇਸ ਚੱਲਣਾ ਨਹੀਂ ਚੱਲਣਾ ਉਹ ਵੱਖਰੀ ਗੱਲ ਹੈ। ਲੇਕਿਨ ਜਦੋਂ ਪੰਥਕ ਸਰਕਾਰ ਦੀ, ਪੰਥਕ Akali-dal ਦੀ ਗੱਲ ਕਰਦਾ ਕੋਈ, ਤਾਂ ਇਹੋ ਜਿਹੇ ਲੀਡਰਾਂ ਨੂੰ ਤਾਂ ਪੰਥਕ ਜਿਹੜੇ ਜਿਹੜੇ Akali-dal ਆ ਉਹਨਾਂ ਨੂੰ ਵੀ ਇਹੋ ਜਿਹੇ ਲੀਡਰਾਂ ਨੂੰ ਪਹਿਲਾਂ ਪਾਸੇ ਕਰਨਾ ਚਾਹੀਦਾ। ਉਹ ਤਾਂ ਮਾਫੀਆਂ ਮੰਗ ਕੇ ਜੀ ਅਕਾਲ ਤਖਤ ਵਰਗੀਆਂ ਸਰਮੌਰ ਸੰਸਥਾਵਾਂ ਨੇ ਜਿਹੜੀਆਂ ਉਹ ਮਾਫ ਕਰ ਦਿੰਦੀਆਂ ਨੇ, ਹੱਦ ਤਾਂ ਇਹ ਹੋ ਜਾਂਦੀ ਹੈ। ਉਹ ਉਹਨਾਂ ਨੂੰ ਕੀ ਪਰਵਾਹ ਹੈ ਫਿਰ ਇਹਨਾਂ ਚੀਜ਼ਾਂ ਦੀ? ਇਹ ਜ਼ਰੂਰੀ ਨਹੀਂ ਕਿ Akali-dal ਦਾ ਹੀ ਹੋਵੇ ਕੋਈ ਬੰਦਾ ਤਾਂ ਹੀ, ਕੋਈ ਵੀ ਬੰਦਾ ਹੋਵੇ ਜਿਹੜਾ ਸਿੱਖ ਕੌਮ ਦਾ ਨਾਲ ਆਪਾਂ ਕਹਿ ਲਓ ਕਿ ਉਹਨੂੰ ਰਿਪਰੈਜ਼ੈਂਟ ਕਰਦਾ, ਜਾਂ ਉਹ ਕਹਿੰਦਾ ਕਿ ਮੈਂ ਸਿੱਖਾਂ ਦਾ ਲੀਡਰ ਬਣਦਾ, ਜਾਂ ਮੈਂ ਕੌਮ ਦੀ ਗੱਲ ਕਰਦਾ, ਜਾਂ ਮੈਂ ਪੰਥ ਦੀ ਗੱਲ ਕਰਦਾ, ਜਾਂ ਅਸੀਂ ਵੀ ਸਿੱਖਾਂ, ਸਾਨੂੰ ਸਾਡੇ ਵੀ ਗੁਰੂ ਨਾਨਕ ਨੇ, ਸਾਡੇ ਵੀ ਗੁਰੂ ਗੋਬਿੰਦ ਸਿੰਘ ਨੇ, ਉਹੀ ਤਾਂ ਉਹਦੇ ਲੀਡਰ ਬਣਦੇ ਨੇ, ਤਾਂ ਉਹਨਾਂ ਲੀਡਰਾਂ ਨੂੰ ਵੀ ਸ਼ਰਮ ਚਾਹੀਦੀ ਹੈ ਵੀ ਇਹਨਾਂ ਇੱਦਾਂ ਦੀ ਘਟਨਾਵਾਂ ਜਾਂ ਇੱਦਾਂ ਦੀਆਂ ਕਾਰਵਾਈਆਂ ਕਰਦੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ। ਦੂਜਾ, ਅਕਾਲ ਤਖਤ ਸਾਹਿਬ ਜਿਹੜੇ ਸਿਰਮੌਰ ਸੰਸਥਾ ਨੇ, ਉੱਥੋਂ ਦੇ ਬੈਠੇ ਹੈ ਕੋਈ ਜਥੇਦਾਰ ਬਣੇ ਬੈਠੇ ਨੇ, ਜਾਂ ਸ਼੍ਰੋਮਣੀ Akali-dal ਦਾ ਜਿਹੜੀ ਇੱਕ ਸ਼ਾਖਾ ਕਹਿ ਲਓ, ਦੋਸ਼ ਲੱਗਦੇ ਨੇ ਕਥਿਤ ਤੌਰ ਤੇ ਕਹਿ ਦੇਣਾ ਸ਼੍ਰੋਮਣੀ ਕਮੇਟੀ ਆ, ਉਹ ਕਰਦੇ ਕੀ ਨੇ?
ਉਹ ਉਹ ਸੇਧ ਕਿਹਨੂੰ ਦੇਣਗੇ? ਉਹ ਕਿਹੜੇ ਪੰਥ ਦੀ ਗੱਲ ਕਰਦੇ ਨੇ? ਜੇ ਇੱਦਾਂ ਦੇ ਲੀਡਰਾਂ ਨਾਲ ਤੁਸੀਂ ਰਾਜ ਕਰਨਾ, ਇੱਦਾਂ ਦੀਆਂ ਇੱਦਾਂ ਦੇ ਸਿੱਖ ਕਹਾਉਣਾ ਵੀ ਤੁਸੀਂ, ਤੁਹਾਡੀ ਚਾਹੇ ਨਿੱਜੀ ਵੀਡੀਓ ਆ ਗਈ ਤੁਹਾਨੂੰ ਤੁਹਾਨੂੰ ਫਰਕ ਨਹੀਂ ਪੈਂਦਾ, ਤਨਖਾਹ ਲਾ ਦਿਓ ਜੀ, ਝਾੜੂ ਲਾ ਲਓ ਜੀ, ਪਾਠ ਸੁਣੋ ਜੀ, ਕੀਰਤਨ ਸੁਣੋ ਜੀ, ਚਲੋ ਜੀ ਬਰਤਨ ਸਾਫ਼ ਕਰਕੇ ਬਰੀ ਹੋ ਗਏ। ਇੱਦਾਂ ਨਹੀਂ, ਕਾਨੂੰਨ ਵੀ ਹੋਣਾ ਚਾਹੀਦਾ, ਸਖਤ ਕਾਨੂੰਨ ਹੋਣਾ ਚਾਹੀਦਾ। ਔਰ ਇਹ ਜਿਹੜੀਆਂ ਸੰਸਥਾਵਾਂ ਨੇ, ਸਿੱਖਾਂ ਦੀਆਂ ਸੰਸਥਾਵਾਂ ਨੇ, ਜਥੇਬੰਦੀਆਂ ਨੂੰ ਵੀ ਮੰਗ ਕਰਨੀ ਚਾਹੀਦੀ ਆ ਕਿ ਇਹਨਾਂ ਤੇ ਤੁਰੰਤ ਰੋਕ ਲਾਈ ਜਾਵੇ। ਜੇ ਕੋਈ ਚੋਣ ਲੜਾਉਂਦਾ ਹੈ, ਚਾਹੇ ਕੋਈ ਵੀ ਪਾਰਟੀ ਆ, ਉਸ ਪੂਰੀ ਪਾਰਟੀ ਦਾ ਬਾਈਕਾਟ ਕਰਨਾ ਚਾਹੀਦਾ, ਪੂਰੇ ਪੂਰੇ ਉਮੀਦਵਾਰਾਂ ਦਾ ਬਾਈਕਾਟ ਕਰਨਾ ਚਾਹੀਦਾ, ਚਾਹੇ ਕਿਸੇ ਪਾਰਟੀ ਨਾਲ ਜਾ ਕੇ ਉਹ ਦਲ ਬਦਲ ਕੇ ਖੜ੍ਹ ਜੇ, ਪੂਰੀ ਪਾਰਟੀ ਦਾ ਉਹਨੂੰ ਲੋਕਾਂ ਲੋਕਾਂ ਨੂੰ ਚਾਹੀਦਾ ਵੀ ਅੱਗੇ ਆਉਣ ਇੱਦਾਂ ਉੱਠ ਕੇ, ਤਾਂ ਕਿਤੇ ਥੋੜ੍ਹਾ ਸਿਸਟਮ ਜਿਹੜਾ ਹੈਗਾ ਉਹ ਸੰਭਲ ਪਾਊਗਾ। ਹੁਣ Sucha Singh Langah ਦੇ ਮੁੰਡੇ ਦੀ ਆਹ ਵੀਡੀਓ ਤੁਸੀਂ ਦੇਖ ਹੀ ਰਹੇ ਹੋ, ਚੱਲ ਰਹੀ ਆ, ਉਹ ਸ਼ਿਮਲੇ ਦੇ ਵਿੱਚ ਫੜਿਆ ਗਿਆ, ਜਨਮ ਦਿਨ ਕਹਿੰਦੇ ਮਨਾ ਰਿਹਾ ਸੀਗਾ, ਇੱਕ ਲੜਕੀ ਦਾ ਵੀ ਨਾਮ ਆ ਰਿਹਾ, ਕੋਈ ਲੜਕੀ ਵੀ ਨਾਲ ਸੀ, ਕਮਰੇ 'ਚ ਫੜਿਆ, ਚਿੱਟੇ ਸਮੇਤ ਫੜੇ ਗਏ ਆ। ਵੀਡੀਓ ਦੇ ਵਿੱਚ ਵੀ ਲੱਗਦਾ ਇੱਦਾਂ ਜਿਵੇਂ ਨਸ਼ੇ 'ਚ ਟੁੰਨ ਹੋਏ ਹੁੰਦੇ ਨੇ। ਸੋ ਇਹ ਕਿਹੜੇ, ਇਹਨਾਂ ਕੋਲ ਨਸ਼ਾ ਕਿੱਥੋਂ ਆਇਆ, ਇਹ ਚਿੱਟਾ ਕਿੱਥੋਂ ਆਇਆ? ਉੱਦਾਂ ਹਮੇਸ਼ਾ Akali-dal ਵੀ, ਕਾਂਗਰਸ ਵੀ, ਆਹ ਹੁਣ ਆਮ ਆਦਮੀ ਪਾਰਟੀ, ਇਹ ਵੀ ਕਹਿੰਦੇ ਹੋਏ ਅਸੀਂ ਨਸ਼ੇ ਨੂੰ ਠੱਲ ਪਾਤੀ ਜੀ, ਅਸੀਂ ਸਮਗਲਰ। ਇਹ ਸਮਗਲਰ ਕੌਣ ਨੇ ਜਿਹੜੇ ਨਸ਼ਾ ਲਿਆ ਰਹੇ ਨੇ ਹੁਣ ਪੰਜਾਬ 'ਚ? ਨਸ਼ਾ ਕਿੱਥੋਂ ਆ ਰਿਹਾ ਹੁਣ? ਇਹ ਸਾਰਾ ਕੁਝ ਬੜਾ ਗੰਭੀਰ ਚਿੰਤਾ ਦਾ ਵਿਸ਼ਾ। ਅਸਲ 'ਚ ਹੱਥ ਪਾਉਣਾ ਬੜਾ ਔਖਾ ਹੈ ਗੁਰਜਿੰਦਰ ਜੀ, ਮਾਫੀ ਵੀ ਚਾਹੁੰਦਾ, ਗੱਲ ਵੱਡੀ ਆ। ਇਹ ਵੱਡੇ ਵੱਡੇ ਮਗਰਮੱਛ ਨੇ, ਉਹਨਾਂ ਦੇ ਪਿੱਛੇ ਵੱਡੀਆਂ ਤਾਕਤਾਂ ਨੇ ਬੈਠੀਆਂ ਨੇ। ਇਹ ਇਹ ਲੀਡਰ ਕਿੱਥੇ ਉਹਨਾਂ ਨੂੰ ਹੱਥ ਪਾ ਲੈਣਗੇ? ਇਹ ਤਾਂ ਦੋ ਸੌ ਗ੍ਰਾਮ ਫੜ ਲਈ ਕਿਸੇ, ਸੌ ਗ੍ਰਾਮ ਕਿਸੇ, ਦਸ ਗ੍ਰਾਮ, ਵੀਹ ਗ੍ਰਾਮ, ਕਿਸੇ ਤੋਂ ਅੱਧਾ ਕਿੱਲੋ ਭੁੱਕੀ ਫੜ ਲਈ, ਕਿਸੇ ਤੋਂ ਪਾਈਆ ਅਫੀਮ ਫੜ ਲਈ, ਚੱਕ ਕੇ ਪਰਚੇ ਦੇ ਕੇ ਕਹਿੰਦੇ ਜੀ ਸਾਡੇ ਮੈਡਲ ਲਾ ਦਿਓ। ਉਹ ਉਹ ਚੀਜ਼ਾਂ ਨੇ ਇਹ ਜੀ।
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਦੇ ਲਈ, ਧੰਨਵਾਦ।
ਸ਼ੁਕਰੀਆ ਗੁਰਜਿੰਦਰ ਜੀ।
ਜੀ, ਧੰਨਵਾਦ ਜੀ।